ਜੈ ਮਾਤਾ ਦੀ ਜੀ ਸਾਰਿਆਂ ਨੂੰ। ਮੈਂ ਰਵਨੀਤ ਅੱਜ ਖੜੀ ਹਾਂ ਪਟਿਆਲਾ ਦੇ ਪ੍ਰਾਚੀਨ ਇਤਿਹਾਸਿਕ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਨਵਰਾਤਰੇ ਸ਼ੁਰੂ ਹੋ ਗਏ ਨੇ ਤੇ ਨਵਰਾਤਰਿਆਂ ਦੀ ਤਿਆਰੀਆਂ ਨੂੰ ਲੈ ਕੇ, ਡੈਕੋਰੇਸ਼ਨ ਨੂੰ ਲੈ ਕੇ ਮੈਂ ਤੁਹਾਨੂੰ ਇਸ ਮੰਦਿਰ ਦੇ ਵਿੱਚ ਲੈ ਕੇ ਆਈ ਹਾਂ ਤੇ ਜਾਣਕਾਰੀ ਲਵਾਂਗੇ ਥੋੜੀ ਜੀ ਮੰਦਿਰ ਦੇ ਬਾਰੇ ਤੇ ਤੁਹਾਨੂੰ ਦਿਖਾਵਾਂਗੇ ਕਿ ਮੰਦਿਰ ਹਰ ਵਾਰ ਤਾਂ ਵੈਸੇ ਤੁਹਾਨੂੰ ਦੱਸ ਦੇਵਾਂ ਕਿ ਹਰ ਵਾਰ ਹੀ ਮੰਦਿਰ ਬਹੁਤ ਹੀ ਵਧੀਆ ਸਜਾਇਆ ਜਾਂਦਾ ਹੈ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਜਾਂਦਾ ਹੈ। ਕੋਈ ਕਮੀ ਹਰ ਵਾਰ ਹੀ ਕੋਈ ਕਮੀ ਨਹੀਂ ਐਸੀ ਹੁੰਦੀ ਜੋ ਇਸ ਮੰਦਿਰ ਦੇ ਵਿੱਚ ਕੱਢੀ ਜਾਵੇ, ਕਿਉਂਕਿ ਪ੍ਰਾਚੀਨ ਮੰਦਿਰ ਹੈ, ਇਤਿਹਾਸਿਕ ਮੰਦਿਰ ਹੈ। ਪਤਾ ਨਹੀਂ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਦੁਨੀਆ ਹੈ ਜੋ ਇਸ ਮੰਦਿਰ ਦੇ ਵਿੱਚ ਸੁੱਖਾਂ ਸੁੱਖਣ ਲਈ ਆਉਂਦੀ ਹੈ, ਸੁੱਖਾਂ ਤਾਰਨ ਲਈ ਆਉਂਦੀ ਹੈ। ਬੜੇ ਵਧੀਆ ਤਰੀਕੇ ਨਾਲ ਲੋਕੀ ਪਤਾ ਨਹੀਂ ਕਿੰਨੀ ਦੂਰ ਦੂਰ ਤੋਂ ਇਸ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੇ ਨੇ। ਕਿਉਂ ਆਉਂਦੇ ਨੇ? ਇੱਕ ਆਸ ਦੇ ਨਾਲ ਕਿ ਉਹਨਾਂ ਦੀ ਆਸਾਂ ਪੂਰੀਆਂ ਹੁੰਦੀਆਂ ਨੇ ਜਿਹੜੇ ਕਿ ਇਸ ਮੰਦਿਰ ਦੇ ਨਾਲ ਜੁੜੇ ਹੋਏ ਨੇ। ਇਤਿਹਾਸਿਕ ਮੰਦਿਰ ਹੈ, ਬਹੁਤ ਪੁਰਾਣਾ, ਰਾਜੇ ਮਹਾਰਾਜਿਆਂ ਦਾ ਬਣਵਾਇਆ ਹੋਇਆ ਇਹ ਮੰਦਿਰ ਹੈ। ਸੋ ਮੈਂ ਅੱਜ ਤੁਹਾਨੂੰ ਇਸ ਮੰਦਿਰ ਦੀ ਡੈਕੋਰੇਸ਼ਨ ਜੋ ਹੈ, ਇਸ ਮੰਦਿਰ ਦੇ ਵਿੱਚ ਜੋ ਪ੍ਰਬੰਧ ਕੀਤੇ ਗਏ ਨੇ ਨਵਰਾਤਰਿਆਂ ਨੂੰ ਲੈ ਕੇ, ਇਸ ਬਾਰੇ ਤੁਹਾਨੂੰ ਜਾਣਕਾਰੀ ਦੇਣ ਲਈ ਤੁਹਾਨੂੰ ਇਸ ਮੰਦਿਰ ਦੇ ਵਿੱਚ ਲੈ ਕੇ ਆਈ ਹਾਂ। ਚੱਲਦੇ ਅੰਦਰ ਤੇ ਦਿਖਾਵਾਂਗੇ ਤੁਹਾਨੂੰ ਇਸ ਮੰਦਿਰ ਦੀਆਂ ਖੂਬਸੂਰਤ ਤਸਵੀਰਾਂ। ਮੰਦਿਰ ਦੇ ਪ੍ਰਬੰਧ ਨੂੰ ਲੈ ਕੇ, ਮੰਦਿਰ ਦੀਆਂ ਸਹੂਲਤਾਵਾਂ ਨੂੰ ਲੈ ਕੇ ਹੁਣ ਆਪਾਂ ਗੱਲਬਾਤ ਕਰਾਂਗੇ ਇਸ ਮੰਦਿਰ ਦੇ ਪੁਜਾਰੀ ਰਵੀ ਜੀ ਦੇ ਨਾਲ। ਨਮਸਕਾਰ ਪੰਡਤ ਜੀ।
ਨਮਸਕਾਰ ਜੀ।
ਅ, ਪੰਡਤ ਜੀ, ਜਿਵੇਂ ਕਿ ਹੁਣ ਨਵਰਾਤਰੇ ਸ਼ੁਰੂ ਨੇ ਤੇ ਨਵਰਾਤਰਿਆਂ ਨੂੰ ਲੈ ਕੇ ਤੇ ਇਸ ਵਾਰੀ ਕੀ ਕੁਝ ਖਾਸ ਹੈ ਨਵਾਂ?
ਅ, ਅ, ਨਵਾਂ ਜਾਂ ਕੁਝ ਖਾਸ ਇਦਾਂ ਦੇਖਿਆ ਜਾਏ ਕਿ ਜੋ ਕਮੀਆਂ ਸਜਾਵਟ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਨਾਲ ਰਹਿ ਗਈ ਸੀਗੀਆਂ, ਉਸ ਨੂੰ ਇਸ ਵਾਰ ਉਸ ਨੂੰ ਮੁੱਖ ਰੱਖਦੇ ਹੋਏ ਸਾਰੀ ਕ- ਕਾਰਵਾਈ ਕੀਤੀ ਗਈ ਹੈ। ਸੋ ਪਿਛਲੀ ਸਾਰੀ ਜੋ ਕਮੀਆਂ ਸੀਗੀਆਂ, ਉਹਨੂੰ ਦੂਰ ਕੀਤਾ ਗਿਆ ਹੈ ਔਰ ਮੰਦਿਰ ਨੂੰ ਬਹੁਤ ਖੂਬਸੂਰਤੀ ਨਾਲ ਸਜਾਇਆ ਗਿਆ ਹੈ। ਅ, ਬਾਕੀ ਵੀ ਜਿੰਨਾ ਵੀ ਚੀਜ਼ਾਂ ਦਾ ਸੀ ਬੰਦੋਬਸਤ ਬਹੁਤ ਅੱਛੇ ਤਰੀਕੇ ਨਾਲ ਕੀਤਾ ਗਿਆ ਹੈ।
ਹਾਂ, ਕਿਹਾ ਜਾਏ ਤਾਂ ਕਿ ਹਰ ਵਾਰ ਹੀ ਨਰਾਤਿਆਂ ਨੂੰ ਲੈ ਕੇ ਕੁਝ ਨਵਾਂ ਹੀ ਹੁੰਦਾ ਹੈ ਡੈਕੋਰੇਸ਼ਨ ਨੂੰ ਲੈ ਕੇ, ਤੇ ਇਸ ਵਾਰੀ ਸਿਕਿਉਰਿਟੀ ਦੇ ਕੀ ਇੰਤਜ਼ਾਮ ਹੈ?
ਸਿਕਿਉਰਿਟੀ ਹਮੇਸ਼ਾ ਦੀ ਤਰ੍ਹਾਂ ਪ੍ਰਾਈਵੇਟ ਸਿਕਿਉਰਿਟੀ ਸਾਡੀ ਵਿਰਾਸਤ ਦੀ ਹੈ, ਬਹੁਤ ਅੱਛਾ ਕੰਮ ਕਰ ਰਹੀ ਹੈ, ਕੋਈ ਦਿੱਕਤ ਨਹੀਂ, ਕੋਈ ਅ, ਇੱਕ ਤਾਂ ਇੱਕ ਪਰਸੈਂਟ ਵੀ ਕਮੀ ਨਹੀਂ ਉਹਨਾਂ ਵੱਲੋਂ। ਉਸ ਤੋਂ ਇਲਾਵਾ ਪੰਜਾਬ ਪੁਲਿਸ ਦਾ ਇੱਕ ਸਰਕਲ ਹੈ ਬਾਹਰ, ਉਸ ਤੋਂ ਬਾਹਰ ਕਮਾਂਡੋਜ਼ ਦਾ ਸਰਕਲ ਹੈ ਤੇ ਕਿਉਂਕਿ ਕਤਵਾਲੀ ਪੁਲਿਸ ਅ, ਕਤਵਾਲੀ ਦੇ ਵਿੱਚ ਆਪਣਾ ਮੰਦਿਰ ਪੈਂਦਾ ਹੈ, ਤਾਂ ਕਤਵਾਲੀ ਤੋਂ ਵੀ ਪੁਲਿਸ ਦਾ ਪੂਰੀ ਕੋਆਪਰੇਸ਼ਨ ਮਿਲ ਰਹੀ ਹੈ। ਇੱਥੇ ਬਾਹਰ ਜਿਪਸੀਆਂ ਖੜੀਆਂ ਨੇ, ਅ, ਪੂਰੀ ਤਰ੍ਹਾਂ ਸਾਨੂੰ ਸਿਕਿਉਰਿਟੀ ਦਿੱਤੀ ਗਈ ਹੈ।
ਜੀ, ਤੇ ਇਸ ਵਾਰੀ ਜਿਵੇਂ ਕਿ ਹਰ ਵਾਰੀ ਹੋਈ, ਚਲੋ ਇਹ ਵਰਤ ਰੱਖੇ ਜਾਂਦੇ ਨੇ ਨਰਾਤਿਆਂ ਨੂੰ ਲੈ ਕੇ, ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਾਂਗੀ ਕਿ ਸਾਲ ਦੇ ਵਿੱਚ ਨਵਰਾਤਰੇ ਦੋ ਵਾਰੀ ਆਉਂਦੇ ਨੇ ਤੇ ਦੋਨਾਂ ਦੇ ਵਿੱਚ ਅੰਤਰ ਕੀ ਹੈ?
ਇਸ ਅੰਤਰ ਕੋਈ ਨਹੀਂ ਹੈ। ਹਾਂ, ਮ- ਅ, ਨਵਰਾਤਰੇ ਉ- ਉਸੇ ਤਰੀਕੇ ਨਾਲ ਉਹ ਵਾਲੇ ਸੈਲੀਬ੍ਰੇਟ ਕੀਤੇ ਜਾਂਦੇ, ਉਸੇ ਤਰੀਕੇ ਨਾਲ ਇਹ ਆਸਨ ਵਾਲੇ ਸੈਲੀਬ੍ਰੇਟ ਕੀਤੇ ਜਾਂਦੇ ਨੇ। ਨਵਰਾਤਰਿਆਂ ਦੇ ਵਿੱਚ ਇੱਕ ਅ, ਇੱਕ ਡਿਫਰੈਂਸ ਹੈ ਜੋ ਕਿ ਇਹਨਾਂ ਦੋਨਾਂ ਨੂੰ ਨਾ ਲੈ ਕੇ ਨਾ ਇੱਕ ਅ, ਇਹ ਮੇਨ ਨਵਰਾਤਰੇ ਨੇ, ਇੱਕ ਗੁਪਤ ਨਵਰਾਤਰੇ ਹੁੰਦੇ ਨੇ ਜੀ। ਸਾਲ ਵਿੱਚ ਦੋ ਵਾਰ ਗੁਪਤ ਨਵਰਾਤਰੇ ਆਉਂਦੇ ਨੇ ਤੇ ਜਿਵੇਂ ਆਪਣੇ ਇਹ ਆਸਨ ਦੇ ਔਰ ਚੈਤ ਦੇ ਨਵਰਾਤਰੇ ਬੜੀ ਧੂਮਧਾਮ ਨਾਲ ਸੈਲੀਬ੍ਰੇਟ ਕੀਤੇ ਜਾਂਦੇ ਆ, ਪੂਰੀ ਅ, ਅਡੰਬਰ ਦੇ ਨਾਲ, ਫੁੱਲਾਂ ਦੀ ਸਲਾ- ਸਜਾਵਟ, ਲਾਈਟਾਂ ਦੀ ਸਜਾਵਟ, ਪਰਦੇ ਪੁਰਦੇ, ਇਹ ਉਹ, ਪੂਰੀ ਪਬਲਿਸਿਟੀ ਦੇ ਨਾਲ ਪੂਰੀ ਤ- ਵਧਾ ਚੜਾ ਕੇ ਕੀਤਾ ਜਾਂਦਾ ਹੈ। ਉਵੇਂ ਉਹ ਗੁਪਤ ਨਵਰਾਤਰੇ ਹੁੰਦੇ ਆ। ਗੁਪਤ ਨਵਰਾਤਰੇ ਮੀਨਸ ਜਿਵੇਂ ਆਪਾਂ ਗੁਪਤ ਦਾਨ ਦਿੰਦੇ ਹਾਂ ਕਿ ਆਪਾਂ ਦਾਨ ਦੇ ਕੇ ਚੁੱਪ, ਉਵੇਂ ਪੂਜਾ ਅ, ਪਾ- ਪਾਠ ਭਗਤੀ ਦਾ ਇੱਕ ਸਰੂਪ ਉਹ ਹੈ, ਜਿਵੇਂ ਸਾਧੂ, ਰਿਸ਼ੀ, ਸੰਤ ਵਗੈਰਾ ਜੰਗਲਾਂ 'ਚ, ਪਹਾੜਾਂ 'ਚ ਰਹਿ ਕੇ ਅ, ਪੂਜਾ ਕਰਦੇ ਨੇ, ਉਵੇਂ ਗੁਪਤ ਨਵਰਾਤਰੇ ਆਉਂਦੇ ਆ। ਗੁਪਤ ਨਵਰਾਤਰਿਆਂ ਦੇ ਵਿੱਚ ਜਿਨ੍ਹਾਂ ਨੂੰ ਪਤਾ ਹੈ ਉਹ, ਨਹੀਂ ਤਾਂ ਜਿਹੜਾ ਸਾਡੇ ਮੰਦਿਰ ਦਾ ਸਟਾਫ ਹੈ, ਸਾਡੇ ਪੁਜਾਰੀ ਸਮੂਹ ਜਿਹੜਾ ਹੈਗਾ ਔਰ ਸਾਡੇ ਹੈਲਪਰ ਜਿਹੜੇ ਹੈਗੇ ਆ, ਉਹ ਸ- ਚੁੱਪਚਾਪ ਗੁਪਤ ਤੌਰ ਤੇ ਅ, ਪੂਜਾ ਪਾਠ ਔਰ ਵਿਧੀ ਵਿਧਾਨ ਨੂੰ ਫੋਲੋ ਕਰਦੇ ਹੋਏ ਇਸ ਸਮੇਂ ਇਹ, ਅ, ਨਵਰਾਤਰਿਆਂ ਨੂੰ ਸੈਲੀਬ੍ਰੇਟ ਕਰਦੇ ਨੇ।
ਤੇ ਪ- ਨਵਰਾਤਰਿਆਂ ਨੂੰ ਲੈ ਕੇ ਜਿਵੇਂ ਅ, ਔਰਤਾਂ ਦੀ ਗੱਲ ਕਰੀਏ ਤਾਂ ਵਰਤ ਰੱਖੇ ਜਾਂਦੇ ਨੇ, ਉਹਨਾਂ ਲਈ ਵੀ ਕੁਝ ਖਾਸ ਪ੍ਰਬੰਧ ਹੈ ਇਸ ਮੰਦਿਰ 'ਚ?
ਨਹੀਂ, ਸਿਰਫ ਔਰਤਾਂ ਹੀ ਨਹੀਂ, ਆਦਮੀ ਵੀ ਰੱਖਦੇ ਨੇ। ਸ- ਸਮਾਜ ਦੇ ਬਹੁਤ ਬੜੀ ਗਿਣਤੀ ਐਸੀ ਹੈ ਜੋ ਵਰਤ ਰੱਖਦੀ ਹੈ ਤੇ ਉਹਨਾਂ ਦੇ ਵਾਸਤੇ ਬੰਦੋਬਸਤ ਦੇਖੋ, ਇੱਕ ਜਿਹੜਾ ਕਹਿੰਦੇ ਜੀ ਨਵਰਾ ਅ, ਵਰਤ ਵਾਲਾ ਭੋਜਨ, ਸੋ ਆਪਣੇ ਇੱਥੇ ਲੰਗਰ ਕਮੇਟੀ ਬਣੀ ਹੋਈ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਮੈਨੇਜ ਕਰਦੀ ਹੈ। ਉਹ ਲੰਗਰ ਦਾ ਬੰਦੋਬਸਤ ਤਾਂ ਹੈ ਸੋ ਹੈ, ਉਸ ਤੋਂ ਇਲਾਵਾ ਵਰਤ ਵਾਲੇ ਲੰਗਰ ਦਾ ਵੀ ਬੰਦੋਬਸਤ ਇਹਨਾਂ ਨੇ ਕੀਤਾ ਹੁੰਦਾ ਹੈ। ਉਹ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ, ਰਾਤ ਦੇ ਗਿਆਰਾਂ ਵਜੇ ਤੱਕ ਚੱਲਦਾ ਰਹਿੰਦਾ ਹੈ।
ਜੀ, ਤੇ ਇਹਦਾ ਮੰਦਿਰ ਖੁੱਲਣ ਦਾ ਟਾਈਮ, ਸਮਾਂ ਜੋ ਹੈ ਉਹ ਕਿਸ ਤਰ੍ਹਾਂ ਵੀ, ਮਤਲਬ ਸਵੇਰੇ ਜਾਂ ਰਾਤ ਦਾ ਬੰਦ ਕਰਨ ਦਾ ਟਾਈਮ ਕੀ ਹੈ?
ਅ, ਕਿਉਂਕਿ ਪੋਪੂਲੇਸ਼ਨ ਆਉਣ ਵਾਲੀ ਬਹੁਤ ਜ਼ਿਆਦਾ ਹੈ, ਸਮਾ- ਸਮਾਜ ਤੋਂ ਬਹੁਤ ਲੋਕ ਆਉਂਦੇ ਨੇ, ਬਾਹਰੋਂ ਬਹੁਤ ਲੋਕ ਆਉਂਦੇ ਨੇ, ਤੇ ਇਸ ਲਈ ਅ, ਸਵੇਰੇ ਇੱਕ ਘੰਟਾ ਅਸੀਂ ਵਧਾ ਦਿੰਦੇ ਹਾਂ। ਹਮੇਸ਼ਾ ਰੂਟੀਨ ਵਿੱਚ ਪੰਜ ਵਜੇ ਮੰਦਿਰ ਖੁੱਲ੍ਹਦਾ ਹੈ, ਅਸੀਂ ਨਵਰਾਤਰੇ ਨਵਰਾਤਰੇ ਚਾਰ ਵਜੇ ਖੋਲ੍ਹਦੇ ਹਾਂ ਤੇ ਰਾਤ ਨੂੰ ਸਾਢੇ ਨੌ ਬੰਦ ਕਰਦੇ ਹਾਂ। ਡੇਲੀ ਰੂਟੀਨ ਦੇ ਵਿੱਚ ਹੁਣ ਦਸ ਵਜੇ ਬੰਦ ਕਰਿਆ ਕਰਾਂਗੇ। ਉਹਦੇ ਵਿੱਚ ਇੱਕ ਚੀਜ਼ ਇਹ ਕਵਰ ਹੋ ਜਾਂਦੀ ਹੈ ਕਿ ਜਿਹੜੇ ਲੋਕ ਹਰਿਆਣਾ, ਰਾਜਸਥਾਨ ਤੋਂ, ਦਿੱਲੀ ਤੋਂ ਆਏ ਨੇ, ਉਹ ਹੁਣ ਜਿਹੜਾ ਬੰਦਾ ਇੰਨੀ ਦੂਰ ਸਫ਼ਰ ਤੈਅ ਕਰਕੇ ਆਇਆ ਹੈ, ਉਹ ਫਿਰ ਸ਼ਾਮ ਦੁਪਹਿਰ ਤੱਕ ਆਉਂਦਾ ਹੈ, ਉਹ ਫਿਰ ਇੱਥੇ ਰੁਕ ਕੇ ਮੱਥਾ ਟੇਕ ਕੇ ਅ, ਇੰਨਾ ਕੁ ਸਮੋਹਿਤ ਹੋ ਜਾਂਦਾ ਇਸ ਮੰਦਿਰ ਦੇ ਪ੍ਰਤੀ, ਉਹਦਾ ਜਲਦੀ ਜਾਣ ਨੂੰ ਜੀ ਨਹੀਂ ਕਰਦਾ। ਉਹ ਉਹ ਰਾਤ ਨੂੰ ਫਿਰ ਇੱਥੇ ਹੀ ਰੁਕ ਜਾਂਦੇ ਨੇ, ਚੌਂਕੀ ਭਰਦੇ ਨੇ। ਖਾਣ ਖਾਣ ਰਹਿਣ ਦਾ ਬੰਦੋਬਸਤ ਹੈਗਾ, ਰਹਿਣ ਦਾ ਅੱਛਾ ਬੰਦੋਬਸਤ ਨਹੀਂ ਹੈ। ਖਾਣ ਦਾ ਵਰਤ ਵਾਲਿਆਂ ਦਾ ਔਰ ਨਾਰਮਲ ਫੂਡ ਵਾਲਿਆਂ ਦਾ ਬੰਦੋਬਸਤ ਹੈਗਾ। ਉਹ ਲੋਕ ਇੱਥੇ ਖਾਣਾ ਖੁਣਾ ਖਾਂਦੇ ਆ, ਸਾਰੀ ਰਾਤ ਜਾਗ ਕੇ ਇੱਥੇ ਚੌਂਕੀ ਭਰਦੇ ਨੇ ਮੰਦਿਰ ਦੇ ਪਰਿਸਰ ਦੇ ਵਿੱਚ, ਮੰਦਿਰ ਦੇ ਬਾਹਰਲੇ ਪਾਸੇ। ਪਹਿਲਾਂ ਪਰਿਸਰ ਦੇ ਵਿੱਚ ਅਲਾਊਡ ਸੀਗਾ, ਹੁਣ ਅਲਾਊਡ ਨਹੀਂ ਹੈ, ਹੁਣ ਬਾਹਰ ਬੈਠ ਕੇ ਕਰਦੇ ਨੇ। ਤੇ ਫਿਰ ਸਵੇਰੇ ਦੁਬਾਰਾ ਉਹ ਮੱਥਾ ਟੇਕ ਕੇ, ਮਤਲਬ ਆਪਣੇ ਮਨ ਨੂੰ ਸੰਤੁਸ਼ਟ ਕਰਕੇ ਕਿ ਅਸੀਂ ਦੋ ਦਿਨ ਮੱਥਾ ਟੇਕਿਆ ਜਾਂ ਦੋ ਵਾਰ ਮੱਥਾ ਟੇਕਿਆ, ਇਸ ਸੋਚ ਨਾਲ ਜਾਂਦੇ ਹਾਂ। ਇਸ ਲਈ ਉਹਨਾਂ ਨੂੰ ਸ- ਹੋਰ ਸੁਵਿਧਾ ਮਿਲੇ, ਇਸ ਲਈ ਅਸੀਂ ਘੰਟਾ ਸਵੇਰੇ ਪਹਿਲਾਂ ਖੋਲ੍ਹ ਦਿੰਦੇ ਹਾਂ ਔਰ ਕਿਉਂਕਿ ਉਹੀ ਮੈਂ ਕਿਹਾ ਕਿ ਅ, ਗਿਣਤੀ ਆਉਣ ਵਾਲਿਆਂ ਦੀ ਬਹੁਤ ਹੋ ਜਾਂਦੀ ਹੈ, ਘੰਟਾ ਪਹਿਲਾਂ ਖੋਲ੍ਹ ਦਿੰਦੇ ਆ, ਸ਼ਾਮ ਨੂੰ ਘੰਟਾ ਲੇਟ ਬੰਦ ਕਰਦੇ ਆ।
ਜੀ। ਵੈਸੇ ਰਵੀ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਮੰਦਿਰ ਦੇ ਨਾਲ ਜੁੜੇ?
ਸਰ, ਮੇਰੀ ਜਨਰੇਸ਼ਨਸ ਤਿੰਨ ਪੀੜ੍ਹੀਆਂ ਤੋਂ ਅਸੀਂ ਬੈਠੇ ਹਾਂ ਇੱਥੇ, ਸੌ ਸਾਲ ਤੋਂ ਉੱਪਰ ਹੋ ਗਿਆ।
ਜੀ।
ਮੈਨੂੰ ਕਰੀਬ ਪੱਚੀ ਸਾਲ, ਵੀਹ ਪੱਚੀ ਸਾਲ ਮੈਨੂੰ ਹੋ ਗਏ ਨੇ, ਤਿੰਨ ਪੀੜ੍ਹੀਆਂ ਤੋਂ ਅਸੀਂ ਇੱਥੇ ਹੈਗੇ ਹਾਂ।
ਜੀ, ਯਾਨੀ ਕਿ ਤੁਸੀਂ ਅ, ਤੀਸਰੀ ਪੀੜ੍ਹੀ ਹੈ ਜੋ ਇਸ ਮੰਦਿਰ ਦੇ ਵਿੱਚ ਸੇਵਾ ਕਰ ਰਹੀ ਹੈ। ਤੁਹਾਨੂੰ ਕਿੰਨੇ ਸਾਲ ਹੋ ਗਏ?
ਮੈਨੂੰ ਦੋ ਹਜ਼ਾਰ ਤਿੰਨ ਦੇ ਵਿੱਚ ਲੱਗਿਆ ਸੀਗਾ, ਤਾਂ ਬਾਈ ਬਾਈ ਇੱਕੀ ਬਾਈ ਸਾਲ ਹੋ ਗਏ, ਬਾਈਵਾਂ ਸਾਲ ਚੱਲ ਰਿਹਾ ਹੈ।
ਕੀ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਮੰਦਿਰ ਦੇ ਨਾਲ ਜੁੜਨ ਤੋਂ ਬਾਅਦ?
ਐਕਸਪੀਰੀਅੰਸ ਮੇਨ ਚੀਜ਼ ਨਹੀਂ ਹੈ, ਅਸਲੀ ਚੀਜ਼ ਹੈ ਸ਼ਰਧਾ, ਕਿਉਂਕਿ ਖਾਨਦਾਨੀ ਪੰਡਿਤ ਸੀਗੇ। ਐਜੂਕੇਸ਼ਨ ਤੁਸੀਂ ਜਿੱਥੋਂ ਮਰਜ਼ੀ ਲਓ, ਜ਼ਿੰਦਗੀ 'ਚ ਜਿੱਥੇ ਮਰਜ਼ੀ ਜਾਓ, ਪਰ ਜਦੋਂ ਤੁਹਾਡਾ ਸਹੀ ਸਮਾਂ ਆਏਗਾ ਉਦੋਂ ਤੁਸੀਂ ਧਰਮ ਨੂੰ, ਉਦੋਂ ਤੁਸੀਂ ਆਪਣੇ ਪੂਜਾ ਪਾਠ ਨੂੰ, ਆਪਣੇ ਧਰਮ ਨੂੰ, ਆਪਣੇ ਇਸ ਮੰਦਿਰ ਨੂੰ ਤੁਸੀਂ ਸਮਾਂ ਦੇਣਾ ਹੈ।
ਜੀ
ਉਹ ਜਦੋਂ ਮੇਰਾ ਸਹੀ ਸਮਾਂ ਆਇਆ, ਉਸ ਤੋਂ ਬਾਅਦ ਮੈਂ ਇੱਥੇ ਜੁੜ ਗਿਆ। ਪਿਤਾ ਦੀ ਥਾਂ 'ਤੇ ਮੈਨੂੰ ਜੋਬ ਦਿੱਤੀ ਗਈ, ਫਿਰ ਮੈਂ ਇੱਥੇ ਉਸ ਸੰਨ ਦੋ ਹਜ਼ਾਰ ਤਿੰਨ ਤੋਂ ਮੈਂ ਇੱਥੇ ਹਾਂ।
ਜੀ। ਤੇ ਪੰਡਿਤ ਜੀ, ਜਿਵੇਂ ਕਿ ਨਵ ਨਵਰਾਤਰਿਆਂ ਦੀ ਗੱਲ ਕਰੀਏ, ਜਿਵੇਂ ਹਰ ਵਾਰੀ ਕਈ ਵਾਰੀ ਘੱਟ ਜਾਂਦੇ ਨੇ ਜਾਂ ਵੱਧ ਰ- ਅ, ਹੋ ਜਾਂਦੇ ਨੇ, ਕਈ ਵਾਰੀ ਪੂਰੇ ਹੀ ਨੌ ਨਰਾਤੇ ਜਿਹੜੇ ਨੇ ਮਨਾਏ ਜਾਂਦੇ ਨੇ, ਇਸ ਵਾਰੀ ਕੁਛ ਹੈ ਇਹਨਾਂ 'ਚ ਡਿਸਟੈਂਟ?
ਹੂੰ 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 ਇਸ ਵਾਰ ਨਵਰਾਤਰਾ ਵਧਿਆ, ਤੀਸਰਾ ਨਵਰਾਤਰਾ ਤੀਸਰਾ ਨਵਰਾਤਰਾ ਰਿਪੀਟ ਹੋਇਆ ਜੀ।
ਜੀ।
ਇਸ ਵਾਰ ਨਵਰਾਤਰੇ ਵਧੇ ਨੇ ਔਰ ਵਧਿਆ ਹੋਇਆ ਨਵਰਾਤਰਾ ਅੱਛਾ ਮੰਨਿਆ ਜਾਂਦਾ ਹੈ ਜੀ, ਇਸ ਵਾਰ ਵਧਾਇਆ ਗਿਆ।
ਜੀ। ਅ, ਜਿਵੇਂ ਅ, ਕਿੰਨੀ ਡੇਟ ਹੈ ਜਿਹੜੀ ਸ਼ੁਰੂਆਤ ਹੈ ਔਰ ਐਂਡ ਲਾਸਟ ਨਰਾਤਾ ਕਿਹੜਾ?
ਪਹਿਲੀ ਪਹਿਲਾ ਨਵਰਾਤਰਾ ਤਿੰਨ ਤਾਰੀਖ ਦਾ, ਦੂਜਾ ਚਾਰ, ਤੀਸਰਾ ਪੰਜ, ਤੀਸਰਾ ਹੀ ਛੇ, ਛੇ ਤਰੀਕ ਨੂੰ ਵੀ, ਔਰ ਉਸ ਤੋਂ ਬਾਅਦ ਰੈਗੂਲਰ ਹੈ, ਮਤਲਬ ਵਿੱਚ ਅੱਗੇ ਦਸ ਦਿਨ ਤੱਕ, ਅੱਗੇ ਦਸਵੀਂ ਤੱਕ ਐਂ ਚੱਲਦਾ ਰਹੇਗਾ।
ਜੀ।
ਹਾਂ,
ਠੀਕ ਹੈ ਜੀ, ਹੋਰ ਕੀ ਕਹਿਣਾ ਚਾਹੋਗੇ ਮੰਦਿਰ ਬਾਰੇ?
ਮੰਦਰ ਬਾਰੇ ਇਹੀ ਹੈ ਜੀ, ਲੋਕ ਬਹੁਤ ਬੜੀ ਮਾਤਰਾ ਵਿੱਚ ਆਉਂਦੇ ਨੇ। ਮੈਂ ਚਾਹੁੰਦਾ ਕਿ ਲੋਕ ਆਉਂਦੇ ਰਹਿਣ, ਕਿਉਂਕਿ ਝੁਕਾਅ ਧਰਮ ਵੱਲ ਹੋਣਾ ਬਹੁਤ ਜ਼ਰੂਰੀ ਹੈ। ਔਰ ਸਮਾਜ ਦੇ ਵਿੱਚ ਖਾਸ ਕਰਕੇ ਹਿੰਦੂਆਂ ਔਰ ਸਿੱਖਾਂ 'ਚ ਤਾਂ ਕੋਈ ਜ਼ਿਆਦਾ ਫਰਕ ਨਹੀਂ ਹੈ। ਬਹੁਤ ਬੜੀ ਮਾਤਰਾ ਵਿੱਚ ਸਰਦਾਰਾਂ ਦੇ ਗਿਣਤੀ ਹੈ ਜੋ ਆਉਂਦੇ ਨੇ ਮੰਦਰ ਮੱਥਾ ਟੇਕਣ। ਹਿੰਦੂ ਤਾਂ ਚਲੋ ਸਾਰੇ ਆਉਂਦੇ ਹੈ, ਕੁਛ ਗਿਣਤੀ 'ਚ ਮੁਸਲਮਾਨ ਵੀ ਆਉਂਦੇ ਨੇ, ਬਹੁਤ ਛੋਟੀ ਗਿਣਤੀ 'ਚ। ਉਹ ਸਕਲ ਕੈਪ ਪਾਈ ਹੋਏ ਵਾਈਟ ਵਾਈਟ ਦੀਆਂ ਟੋਪੀਆਂ ਵਾਲੇ ਅਸੀਂ ਦੇਖਦੇ ਹਾਂ, ਉਹ ਵੀ ਥੋੜ੍ਹੀ ਗਿਣਤੀ 'ਚ ਆਉਂਦੇ ਨੇ। ਤਾਂ ਬਸ ਠੀਕ ਹੈ, ਰਸ਼ ਜੋ ਹੈ ਉਹ ਮੰਦਰਾਂ 'ਚ ਅੱਛਾ ਲੱਗਦਾ ਹੈ। ਰੱਬ ਇਹੀ ਰੌਣਕ ਲਗਾਈ ਰੱਖੇ। ਹਸ ਹਸਪਤਾਲਾਂ 'ਚ ਅੱਛਾ ਨਹੀਂ ਲੱਗਦਾ, ਕਿਤੇ ਹੋਰ ਨਹੀਂ ਹੋਣਾ ਚਾਹੀਦਾ, ਇਹ ਮੰਦਰਾਂ 'ਚ ਹੀ ਹੋਣਾ ਚਾਹੀਦਾ ਹੈ।
ਜੀ, ਅ, ਜਿਵੇਂ ਕਿ ਦੇਖਿਆ ਜਾਏ ਕਿ ਧਰਮ ਦੇ ਨਾਮ ਤੋਂ ਜੋ ਇਸ ਅ, ਮਾਤਾ ਰਾਣੀ ਦਾ ਜੋ ਮੰਦਿਰ ਹੈ, ਕਾਫੀ ਜ਼ਿਆਦਾ ਪ੍ਰਾਚੀਨ ਹੈ, ਇਤਿਹਾਸਿਕ ਮੰਦਿਰ ਹੈ, ਤੇ ਇਸ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਅ, ਲਾਈਏ ਕਿਸੇ ਧਰਮ ਦੇ ਵਿੱਚ ਕੋਈ ਫਰਕ ਨਹੀਂ ਮੰਨਿਆ ਜਾਂਦਾ, ਹਰ ਇੱਕ ਕੋਈ ਹੀ ਇਸ ਇਹ ਸਥਾਨ 'ਤੇ ਆ ਕੇ ਆਪਣਾ ਸਿਰ ਝੁਕਾਉਂਦਾ ਹੀ ਝੁਕਾਉਂਦਾ ਹੈ ਨਾ। ਤੇ ਇਸੇ ਤਰ੍ਹਾਂ ਹੀ ਜੇ ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਅ, ਕਾਫੀ ਜ਼ਿਆਦਾ ਹੱਦ ਤੱਕ ਪਿੱਛੇ ਹੁੰਦੇ ਜਾਂਦੇ ਨੇ?
ਹਾਂ, ਨਹੀਂ, ਨਵੀਂ ਜਨਰੇਸ਼ਨ 'ਚ ਤਾਂ ਹੁਣ ਬਹੁਤ ਜਾਗ੍ਰਿਤੀ ਆਈ ਹੈ।
ਜੀ।
ਹੁਣ ਅਸੀਂ ਮਾਂ-ਬਾਪ ਨੂੰ ਦੇਖਦੇ ਹਾਂ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਆ, ਛੋਟੇ ਛੋਟੇ ਬੱਚੇ ਮੱਥਾ ਟੇਕਣ ਆਉਂਦੇ ਨੇ।
ਬਹੁਤ ਬੜਾ ਇੱਕ ਸੁਧਾਰ ਆਇਆ, ਚਾਹੇ ਉਹਦਾ ਸੋਸ਼ਲ ਮੀਡੀਆ ਉਹਦੀ ਵਜ੍ਹਾ ਹੋਏ, ਚਾਹੇ ਕੁਛ ਵੀ ਹੋਏ, ਲੋਕਾਂ ਦੇ ਜਾਗ੍ਰਿਤੀ ਧਰਮ ਦੇ ਪ੍ਰਤੀ ਬਹੁਤ ਆਈ ਹੈ। ਹੁਣ ਬਹੁਤ ਗਿਣਤੀ 'ਚ ਲੋਕ ਆਉਂਦੇ ਨੇ ਅਤੇ ਮੈਂ ਚਾਹੁੰਦਾ ਕਿ ਹਾਂ, ਸਾਰੇ ਆਪਣੇ ਬੱਚਿਆਂ ਨੂੰ, ਆਪਣੇ ਨਾਲ ਦੇ ਜੋ ਵੀ ਹੈ, ਉਹਨਾਂ ਨੂੰ ਲੈ ਕੇ ਜ਼ਰੂਰ ਹਫ਼ਤੇ 'ਚ ਇੱਕ ਦਿਨ ਜ਼ਰੂਰ ਆਇਆ ਕਰਨ ਅਤੇ ਲੋਕਾਂ ਨੂੰ, ਬੱਚਿਆਂ ਨੂੰ ਸੰਸਕਾਰ, ਆਪਣੇ ਪਰਿਵਾਰਿਕ ਸੰਸਕਾਰ ਦੇ ਬਾਰੇ ਦੱਸਣਾ ਅੱਛਾ ਮਤਲਬ ਜ਼ਰੂਰੀ ਹੈ। ਹਾਂ, ਇਸ ਲਈ ਬੱਚਿਆਂ ਨੂੰ ਅੱਛੇ ਸੰਸਕਾਰ ਦੇਣੇ ਬਹੁਤ ਜ਼ਰੂਰੀ ਹੈ।
ਸੋ ਇਹ ਇੱਕ ਐਸਾ ਸਥਾਨ ਹੈ, ਸਭ ਤੋਂ ਜ਼ਿਆਦਾ ਮਸ਼ਹੂਰ ਪਟਿਆਲਾ ਦਾ ਇਤਿਹਾਸਿਕ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ, ਜਿੱਥੇ ਕਿ ਹਰ ਇੱਕ ਦਾ ਹੀ ਸਿਰ ਝੁਕਦਾ ਇਸ ਮੰਦਿਰ ਦੇ ਵਿੱਚ ਆ ਕੇ, ਇਸ ਥਾਂ ਦੇ ਉੱਤੇ ਆ ਕੇ। ਕੋਈ ਵੀ ਉੱਚਾ ਨੀਵਾਂ ਨਹੀਂ ਹੈ, ਕਿਸੇ ਦਾ ਕੋਈ ਧਰਮ ਨਹੀਂ, ਸਿਰਫ ਇੱਕ ਮਾਤਾ ਰਾਣੀ ਨੂੰ ਲੈ ਕੇ ਆਪਣੇ ਦਿਲ ਦੀ ਸ਼ਰਧਾ ਦੇ ਨਾਲ ਅਪ- ਇੱਥੇ ਆ ਕੇ ਮੱਥਾ ਟੇਕਦੇ ਨੇ।